ਲਓ ਵੀ ਦੋਸਤੋ, ਜਿਹੜੇ ਆ ਤਿੰਨ ਸੈੱਟ ਲਾਣੇ ਆ ਅਸੀਂ, ਦੋ ਸੈੱਟ ਹੋ ਗਏ ਜਗਵੀਰ ਦੇ, ਤੇ ਅਸੀਂ ਬਾਪ ਤੇ ਪੁੱਤ ਦੋਨੋਂ ਆਪਣਾ ਇੰਜੋਏ 'ਚ ਮਸਤ ਰਹਿੰਦੇ ਆ। ਪ੍ਰੈਕਟਿਸ ਸਵੇਰੇ ਸ਼ਾਮ। ਅੱਜ ਸੰਡੇ ਸੀਗਾ, ਸੰਡੇ ਕਰਕੇ ਮੈਂ ਸਵੇਰੇ ਚੱਲ ਬੱਚਾ ਰੈਸਟ ਨੀਂਦ ਨੂੰਦ ਪੂਰੀ ਕਰਨ ਦਾ, ਮੈਂ ਸੋ ਮੈਂ ਸ਼ਾਮ ਨੂੰ ਲਾਵਾਂਗੇ ਪ੍ਰੈਕਟਿਸ ਆਪਾਂ। ਅੱਜ ਆਪਣਾ ਸੀੜੀ ਵਰਕ ਆ, ਸੀੜੀ ਵਰਕ ਲਾ ਕੇ ਫਿਰ ਕਰਦੇ ਹਾਂ ਸਟ੍ਰੈਚਿੰਗ, ਤੇ ਵਧੀਆ ਲੱਗਦਾ ਮਾਹੌਲ ਮਤਲਬ। ਤੇ ਲਾਈਫ ਬਿਜੀ ਰੱਖੋ, ਆਪਣੇ ਆਪਣੇ ਬੱਚਿਆਂ ਨੂੰ ਹੈਂਡਲ ਕਰੋ, ਐਂ ਆਪਣਾ ਆਪਣਾ ਕੇਅਰ ਕਰੋ ਬੱਚਿਆਂ ਦੀ, ਵਧੀਆ ਲੱਗਦਾ ਦੋਸਤੋ। ਤੇ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ, ਬੜਾ ਆਨੰਦ ਆਉਂਦਾ। ਲਓ ਜੀ, ਉਹ ਛੋਟੇ ਛੋਟੇ ਬੱਚੇ ਸਾਡੇ ਪਿੰਡ ਦੇ, ਦੇਖੋ ਵਾਲੀਬਾਲ ਨੈੱਟ ਲਾਇਆ ਬੱਚਿਆਂ ਨੇ ਕੱਲ੍ਹ, ਤੇ ਹੁਣ ਆਹ ਬੱਚੇ ਚਲੋ ਹੁਣ ਵਿਹਲੇ ਹੋ ਜਾਣੇ ਥੋੜ੍ਹੇ ਜਿਹੇ, ਫਿਰ ਇਹਨਾਂ ਨੂੰ ਪ੍ਰੈਕਟਿਸ ਕਰਾਇਆ ਕਰਾਂਗੇ ਇਹਨਾਂ ਨੂੰ ਵੀ। ਇਹ ਕਹਿੰਦੇ ਆ ਸਾਨੂੰ ਵੀ ਕਰਾਇਆ ਕਰੋ ਪ੍ਰੈਕਟਿਸ, ਮੈਂ ਕੋਈ ਨਾ, ਤੁਹਾਨੂੰ ਵੀ ਕਰਾਵਾਂਗੇ, ਫਿਕਰ ਨਾ ਕਰੋ ਪ੍ਰੈਕਟਿਸ। ਤੇ ਵਧੀਆ ਲੱਗਦਾ ਸਾਨੂੰ ਬੱਚਿਆਂ 'ਚ ਰਹਿ ਕੇ, ਬਹੁਤ ਵਧੀਆ। ਦੇਖੋ, ਹੋਰ ਨੇੜੇ ਕਰਕੇ ਦਿਖਾਉਣਾ ਤੁਹਾਨੂੰ। ਨੈੱਟ ਦੀ ਸੈਟਿੰਗ ਕਰ ਰਹੇ ਬੱਚੇ ਸਾਡੇ। ਦੇਖੋ, ਫਸਟ ਕਲਾਸ ਮੰਜ਼ਰ ਆ, ਨਜ਼ਾਰਾ। ਸ਼ਾਬਾਸ਼ ਬੇਟਾ, ਸ਼ਾਬਾਸ਼, ਮਿਹਨਤ ਕਰਿਆ ਕਰ ਥੋੜ੍ਹੀ, ਖਿੱਚ ਕੇ ਲਾ। ਗੁੱਡ, ਸ਼ਾਬਾਸ਼, ਵਧੀਆ ਐਨ, ਬਹੁਤ ਵਧੀਆ। ਚੱਲ ਸ਼ਾਬਾਸ਼, ਸ਼ਾਬਾਸ਼, ਲਾ ਲਾ ਸੈੱਟ, ਚੱਲਦਾ ਰਹਿ। ਲਓ ਜੀ, ਆਹ ਸਾਡਾ ਸੀੜੀ ਵਰਕ ਚੱਲ ਰਿਹਾ ਤੇ ਸੀੜੀ ਵਰਕ ਅਸੀਂ ਕਰਦੇ ਹੁੰਦੇ ਹਾਂ ਹਫ਼ਤੇ 'ਚ ਇੱਕ ਦਿਨ। ਲਓ ਵੀ ਦੋਸਤੋ, ਫਾਦਰ ਸਨ ਦੀ ਜੋੜੀ ਤੇ ਜਗਵੀਰ ਨੇ ਤਿੰਨ ਸੈੱਟ ਲਾ ਲਏ ਸੀੜੀਆਂ ਦੇ, ਤੇ ਹੁਣ ਥੋੜ੍ਹੇ ਇਹੀ ਕਰ ਰਹੇ ਹਾਂ ਆਪਸ 'ਚ ਅਸੀਂ ਵਿਚਾਰ ਵਟਾਂਦਰੇ। ਅਸੀਂ ਤਾਂ ਆਪਣੀ ਲਾਈਫ 'ਚ ਦੋਨੇ ਬਾਪ ਪੁੱਤ ਅਸੀਂ ਮਸਤ ਰਹਿੰਦੇ ਹਾਂ ਤੇ ਆਪਣੇ ਬੱਚਿਆਂ ਨਾਲ ਹੀ ਜ਼ਿਆਦਾ ਵਧੀਆ ਲਾਈਫ, ਜਾਂ ਹੋਰ ਵੀ ਬੱਚੇ ਆਏ ਨੇ ਕਈ ਵਾਰ ਪ੍ਰੈਕਟਿਸ, ਕਈ ਵਾਰ ਆ ਜਾਂਦੇ, ਕਈ ਵਾਰ ਨਹੀਂ ਆਉਂਦੇ, ਪਰ ਅਸੀਂ ਆਪਣਾ ਰੋਜ਼ਾਨਾ ਰੱਖਦੇ ਹਾਂ ਜਿਹੜੀ ਕਾਰਵਾਈ ਆ ਵੀ ਰੋਜ਼ ਪ੍ਰੈਕਟਿਸ ਕਰ ਲੈਂਦੇ ਹਾਂ ਤੇ ਵਧੀਆ ਲੱਗਦਾ, ਨਾਲ ਟਾਈਮ ਪਾਸ ਹੋ ਜਾਂਦਾ, ਨਾਲੇ ਇੱਧਰ ਆਪਣਾ ਗੁਰੂ ਘਰ ਨੇੜੇ ਆ, ਸਾਰਾ ਮੰਦਿਰ ਨੇੜੇ ਆ, ਜਾਂਦੇ ਹੋਏ ਦਰਸ਼ਨ ਕਰ ਜਾਂਦੇ ਹਾਂ ਤੇ ਵਧੀਆ ਲੱਗਦਾ, ਥੋੜ੍ਹੀ ਸੈਰ ਕਰਨ ਨਿਕਲ ਜਾਂਦੇ ਹਾਂ। ਐਂ ਟਾਈਮ ਪਾਸ ਕਰਿਆ ਕਰੋ ਦੋਸਤੋ, ਠੀਕ ਹੈ ਨਾ? ਆਪਣੇ ਆਪਣੇ ਬੱਚਿਆਂ ਨੂੰ ਲੈ ਕੇ ਜਾਇਆ ਕਰੋ ਸੈਰ ਸੂਰ ਕਰਨ ਵਾਸਤੇ ਤੇ ਵਧੀਆ ਲੱਗਦਾ। ਦੋਸਤੋ, ਹੁਣ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਜਿਹੜੇ ਸਰਦੀਆਂ ਸ਼ੁਰੂ ਹੋ ਗਈਆਂ ਤੇ ਹਰੇਕ ਦਾ ਧੁੱਪ ਸੇਕਣ ਨੂੰ ਬਹੁਤ ਜੀਅ ਕਰਦਾ ਤੇ ਧੁੱਪ ਜ਼ਰੂਰੀ ਵੀ ਹੈ। ਤੇ ਧੁੱਪ ਦਾ ਫਾਇਦਾ ਇਹੀ ਆਪਾਂ ਜਿਹੜੀ ਨੈਚੁਰਲ ਤਰੀਕੇ ਨਾਲ ਇਹਦੀ ਆਪਣਾ ਵਿਟਾਮਿਨ ਡੀ ਦੀ ਪੂਰੀ ਆਪਾਂ ਸੂਰਜ ਦੀ ਰੋਸ਼ਨੀ ਤੋਂ ਹੀ ਪੂਰੀ ਕਰ ਸਕਦੇ ਹਾਂ। ਤੇ ਫਿਰ ਜਦੋਂ ਗੋਡੇ ਗਾਡੇ ਦੁਖਦੇ ਆ ਠੰਡ 'ਚ, ਡਾਕਟਰ ਕੋਲ ਜਾਂਦਾ ਤਾਂ ਡਾਕਟਰ ਜਾ ਕੇ ਸਿੱਧੀ ਵਿਟਾਮਿਨ ਡੀ ਦੀ ਗੋਲੀ ਲਾ ਦਿੰਦਾ, ਕੈਲਸ਼ੀਅਮ ਦੀ। ਤੇ ਉਹ ਤੋਂ ਬੈਟਰ ਹੈ ਕਿ ਆਪਾਂ ਜਿਹੜੀ ਨੈਚੁਰਲ ਵਿਟਾਮਿਨ ਡੀ ਆ, ਸੂਰਜ ਤੋਂ ਲਓ, 15-20 ਮਿੰਟ ਬੈਠੋ ਤੇ ਵਧੀਆ ਆਪਣਾ ਰਿਲੈਕਸ ਹੋ ਕੇ ਪਰਿਵਾਰ ਨਾਲ ਗੱਲਾਂ ਬਾਤਾਂ ਮਾਰੋ ਆਪਣੀ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਰੂਰੀ ਹੁੰਦੀ ਹੈ ਵਿਟਾਮਿਨ ਡੀ। ਬੱਚੇ ਹੁਣ ਕੀ ਆ ਕਿ ਆਪਣਾ ਘਰੇ ਆ ਕੇ ਘਰੇ ਹਰ ਵਕਤ ਕਮਰੇ 'ਚ ਬੈਠੇ ਰਹਿੰਦੇ ਆ। ਅੱਜ ਕੱਲ੍ਹ ਜਿਹੜਾ ਲਾਈਫ ਸਟਾਈਲ ਇਹੋ ਜਿਹਾ ਹੋ ਗਿਆ, ਸਕੂਲ ਗਏ, ਸਕੂਲ 'ਚ ਵੀ ਕਮਰੇ 'ਚ ਬੈਠੇ ਗਏ, ਫਿਰ ਟਿਊਸ਼ਨ ਵੀ ਕਮਰੇ 'ਚ ਬੈਠੇ, ਧੁੱਪ 'ਚ ਸੰਪਰਕ ਬਹੁਤ ਘੱਟ ਆਉਂਦੇ ਆ। ਤਾਂ ਧੁੱਪ ਦੇ ਸੰਪਰਕ ਜਿਹੜਾ ਰਹਿਣਾ ਬਹੁਤ ਜ਼ਰੂਰੀ ਆ। ਜਿਹੜੀ ਹੁਣ ਆਹ ਸਰਦੀ ਸਰਦੀ ਤੁਸੀਂ ਧੁੱਪ ਸੇਕ ਲਓਗੇ ਜਾਂ ਗਰਮੀ 'ਚ ਸਵੇਰੇ ਸਾਝਰੇ ਉੱਠ ਕੇ ਜਿਹੜੀ ਧੁੱਪ ਲੈ ਲਓਗੇ, ਤਾਂ ਬੜਾ ਵਧੀਆ ਜਿਹੜਾ ਰਿਜ਼ਲਟ ਮਿਲਦਾ ਸਰੀਰ ਨੂੰ ਵਿਟਾਮਿਨ ਡੀ ਦਾ। ਗੋਡੇ ਗਾਡੇ ਨਹੀਂ ਖਰਾਬ ਹੁੰਦੇ, ਬਚਿਆ ਰਹਿੰਦਾ ਬੰਦਾ। ਤਕਰੀਬਨ ਜਿਹੜੇ ਗੋਡੇ ਗਾਡੇ ਘਸਣ ਦਾ ਮੇਨ ਕਾਰਨ ਵਿਟਾਮਿਨ ਡੀ ਹੁੰਦੀ ਹੈ। ਤੇ ਧੁੱਪ ਸੇਕਣੀ ਬਹੁਤ ਜ਼ਰੂਰੀ ਹੈ, ਆਪਣੇ ਬੱਚਿਆਂ ਨੂੰ ਸਿਖਾਓ ਤੇ ਨਾਲੇ ਉਹਨਾਂ ਦੀ ਸੰਡੇ ਵਾਲੇ ਦਿਨ ਚੰਗੀ ਸਿਰ ਦੀ ਮਸਾਜ, ਬੋਡੀ ਦੀ ਮਸਾਜ ਕਰੋ, ਬੱਚਾ ਰਿਲੈਕਸ ਹੋ ਜਾਂਦਾ ਥੋੜ੍ਹਾ ਜਿਹਾ, ਥੋੜ੍ਹਾ ਮੂਡ ਅਪ ਰਹਿੰਦਾ ਬੱਚੇ ਦਾ, ਹਰ ਸਾਈਡ 'ਚ ਐਕਟਿਵ ਰਹਿੰਦਾ, ਪੜ੍ਹਾਈ ਹੋ ਗਈ, ਹੋਰ ਵੈਸੇ ਵੀ। ਤੇ ਇਹ ਚੀਜ਼ਾਂ ਜ਼ਰੂਰੀ ਆ, ਕਰਨੀਆਂ ਚਾਹੀਦੀਆਂ ਵੈਸੇ, ਠੀਕ ਹੈ ਨਾ। ਪਹਿਲਾਂ ਕਦੇ ਵਿਟਾਮਿਨ ਡੀ ਨਹੀਂ ਘਟਦਾ ਹੁੰਦਾ, ਤਾਂ ਦੇਖੋ ਤੁਸੀਂ ਪੁਰਾਣੇ ਬੰਦੇ ਜਿਹੜੇ ਧੁੱਪਾਂ 'ਚ ਕੰਮ ਕਰਦੇ ਹੁੰਦੇ ਤੇ ਹੁਣ ਉਹ ਜਿਹੜਾ ਲਾਈਫ ਸਟਾਈਲ ਚੇਂਜ ਹੋ ਗਿਆ। ਤੇ ਫਿਰ ਵੀ ਆਪਾਂ 15-20 ਮਿੰਟ ਕੱਢ ਕੇ ਸਵੇਰੇ ਆਪਣਾ ਬੈਠੋ, ਨਾਲੇ ਆਪਣੇ ਬੱਚਿਆਂ ਨਾਲ ਗੱਲਾਂ ਬਾਤਾਂ ਮਾਰੋ ਤੇ ਵਧੀਆ ਲੱਗਦਾ। ਚੰਗਾ ਬਈ ਦੋਸਤੋ, ਸਤਿ ਸ਼੍ਰੀ ਅਕਾਲ।